ਡਾਕਟਰ ਗੁਰਬਖਸ਼ ਸਿੰਘ ਭੰਡਾਲ ਦੀ ਰਚਨਾ ਕਰੈਬੀਅਨ ਟਾਪੂਆਂ ਦੀ ਸੈਰ। ਆਪਣਿਆਂ ਨੂੰ ਮਿਲਣ ਲਈ ਤਰਸਦੇ ਭਾਰਤੀ ਕਾਮੇ। ਪਹਿਲੇ ਦਿਨ ਦੁਪਹਿਰ ਦਾ ਖਾਣਾ ਖਾਣ ਗਏ ਤਾਂ ਭਾਰਤੀ ਮੂਲ ਦਾ ਕੇਰਲਾ ਦਾ ਰਹਿਣ ਵਾਲਾ ਨੌਜਵਾਨ ਸਾਨੂੰ ਦੇਖ ਕੇ ਬੜਾ ਖੁਸ਼ ਹੋਇਆ। ਜਦ ਉਸਨੇ ਸਾਨੂੰ ਦੇਖ ਕੇ ਪਛਾਣ ਲਿਆ ਕਿ ਅਸੀਂ ਪੰਜਾਬ ਦੇ ਮੂਲ ਵਾਸੀ ਹਾਂ। ਗੱਲਾਂ ਕਰਦਿਆਂ ਦੱਸਣ ਲੱਗਾ ਕਿ ਉਹ ਪਹਿਲਾਂ ਮੁੰਬਈ ਵਿੱਚ ਰਹਿੰਦਾ ਸੀ, ਪਰ ਪਿਤਾ ਨੂੰ ਦਿਲ ਦੀ ਬਿਮਾਰੀ ਹੋਣ ਕਾਰਨ ਉਹਨਾਂ ਦੀ ਨੌਕਰੀ ਚਲੀ ਗਈ ਤੇ ਉਹ ਕੇਰਲਾ ਵਿੱਚ ਆਪਣੇ ਪਿੰਡ ਚਲੇ ਗਏ ਹਨ। ਗੱਲਾਂ ਕਰਦਿਆਂ ਦੱਸਣ ਲੱਗਾ ਕਿ ਅੰਗਰੇਜ਼ੀ ਬੋਲਦਿਆਂ ਮੂੰਹ ਦੁਖਣ ਲੱਗ ਪੈਂਦਾ ਹੈ। ਬੜਾ ਚਿੱਤ ਕਰਦਾ ਹੁੰਦਾ ਕਿ ਕਦੇ ਕੋਈ ਮਿਲੇ ਤਾਂ ਮੈਂ ਹਿੰਦੀ ਜਾਂ ਕਿਸੇ ਭਾਰਤੀ ਬੋਲੀ ਵਿੱਚ ਗੱਲ ਕਰਾਂ। ਅੱਜ ਤੁਹਾਨੂੰ ਮਿਲ ਕੇ ਹਿੰਦੀ ਵਿੱਚ ਗੱਲ ਕਰਦਿਆਂ ਖੁਦ ਨੂੰ ਬੜਾ ਹਲਕਾ ਤੇ ਆਪਣੀ ਜਨਮ ਭੂਮੀ ਨਾਲ ਜੁੜਿਆ ਮਹਿਸੂਸ ਕਰਦਾ ਹਾਂ। ਮੇਰਾ ਕੰਮ ਹੀ ਅਜਿਹਾ ਹੈ ਕਿ 8 ਮਹੀਨੇ ਤੱਕ ਸੱਤੇ ਦਿਨ 10 ਤੋਂ 11 ਘੰਟੇ ਡਿਊਟੀ ਕਰਦਾ ਹਾਂ। ਜਦ 2 ਮਹੀਨੇ ਦੀ ਛੁੱਟੀ ਮਿਲਦੀ ਹੈ ਤਾਂ ਘਰ ਜਾ ਕੇ ਕੁਝ ਰਾਹਤ ਅਤੇ ਸਕੂਨ ਮਿਲਦਾ ਹੈ। ਘਰਦਿਆਂ ਨੂੰ ਮਿਲਣ ਨੂੰ ਤਰਸ ਜਾਈਦਾ ਹੈ। ਬੜਾ ਚਿੱਤ ਕਰਦਾ ਜਲਦੀ ਤੋਂ ਜਲਦੀ ਆਪਣਿਆਂ ਨੂੰ ਮਿਲੀਏ, ਪਰ ਮਜਬੂਰੀ ਹੈ ਨੌਕਰੀ ਦੀ ਕਿ 8 ਮਹੀਨਿਆਂ ਤੋਂ ਪਹਿਲਾਂ ਘਰ ਜਾ ਹੀ ਨਹੀਂ ਸਕਦੇ। ਦੇਰ ਤੀਕ ਚੇਤੇ ਰਹਿੰਦਾ ਹੈ ਜਦ ਕੋਈ ਭਾਰਤੀ ਕਰੂਜ਼ ਸ਼ਿਪ ਤੇ ਮਿਲਦਾ ਹੈ। ਮੈਂ ਦੇਖਿਆ ਕਿ 4000 ਸੈਲਾਨੀਆਂ ਵਿੱਚ ਸਿਰਫ ਸਾਡਾ ਪਰਿਵਾਰ ਹੀ ਪਗੜੀਧਾਰੀ ਪੰਜਾਬੀ ਸੀ, ਜਿਸ ਦੇ 9 ਮੈਂਬਰ ਸਨ। ਸਾਨੂੰ ਮਿਲ ਕੇ ਉਸਦੇ ਚਿਹਰੇ ਤੇ ਪੈਦਾ ਹੋਈ ਖੁਸ਼ੀ ਤੇ ਸਕੂਨ ਨੇ ਸਾਨੂੰ ਕੁਝ ਧਰਵਾਸ ਤਾਂ ਦਿੱਤਾ, ਪਰ ਇਹ ਵੀ ਬੜੀ ਸ਼ਿੱਦਤ ਨਾਲ ਮਹਿਸੂਸ ਹੋਇਆ ਕਿ ਆਪਣਿਆਂ ਤੋਂ ਬਗੈਰ 8 ਮਹੀਨੇ ਤੱਕ ਸਮੁੰਦਰ ਵਿੱਚ ਰਹਿਣਾ ਤੇ ਆਪਣੀ ਮਾਂ ਬੋਲੀ ਵਿੱਚ ਗੱਲ ਕਰਨ ਨੂੰ ਤਰਸ ਜਾਣਾ ਮਨ ਵਿੱਚ ਕਿਹੀ ਦਰਦਮੰਦਤਾ ਤੇ ਮਾਯੂਸੀ ਪੈਦਾ ਕਰਦਾ ਹੋਵੇਗਾ। ਇਹ ਸਿਰਫ ਉਹੀ ਜਾਣ ਸਕਦਾ ਜਿਸ ਨੇ ਇਸ ਸਥਿਤੀ ਨੂੰ ਖੁਦ ਹੰਢਾਇਆ ਹੋਵੇ। ਧੰਨ ਸਨ ਪਹਿਲੇ ਸਮਿਆਂ ਵਿੱਚ ਅਫਰੀਕਾ, ਅਮਰੀਕਾ, ਕੈਨੇਡਾ, ਇੰਗਲੈਂਡ ਆਦਿ ਦੇਸ਼ਾਂ ਵਿੱਚ ਸਮੁੰਦਰੀ ਜਹਾਜ਼ਾਂ ਰਾਹੀਂ ਜਾਣ ਵਾਲੇ ਸਾਡੇ ਬਜ਼ੁਰਗ, ਜਿਨ੍ਹਾਂ ਦੇ ਸੁੱਖ ਸਾਂਦੀ ਪਹੁੰਚਣ ਦੀ ਚਿੱਠੀ ਕਈ ਮਹੀਨਿਆਂ ਬਾਅਦ ਘਰਦਿਆਂ ਨੂੰ ਮਿਲਦੀ ਸੀ। ਕਈ ਤਾਂ ਸਮੁੰਦਰੀ ਰਸਤੇ ਜਾਂਦਿਆਂ ਸਫ਼ਰ ਦੌਰਾਨ ਪੈਦਾ ਹੋਣ ਵਾਲੀਆਂ ਬਿਮਾਰੀਆਂ ਕਾਰਨ ਜਾਨ ਵੀ ਗਵਾ ਬਹਿੰਦੇ ਸਨ। ਧੰਨ ਸਨ ਬਾਬਾ ਸੋਹਣ ਸਿੰਘ ਭਕਨਾ ਦੀ ਅਗਵਾਈ ਹੇਠ ਕਾਮਾਗਾਟਾ ਮਾਰੂ ਜਹਾਜ਼ ਰਾਹੀਂ ਕੈਨੇਡਾ ਪਹੁੰਚਣ ਅਤੇ ਫਿਰ ਵਾਪਸ ਮੋੜੇ ਗਏ ਗਦਰੀ ਬਾਬੇ। ਉਹਨਾਂ ਦੀਆਂ ਸਮੁੰਦਰੀ ਸਫ਼ਰ ਦੀਆਂ ਕਠਿਨਾਈਆਂ ਤੇ ਸੀਨੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਤਾਂ ਅਸੀਂ ਕੀ ਸਮਝਣਾ ਸੀ। ਅਸੀਂ ਤਾਂ ਉਹਨਾਂ ਦੀਆਂ ਕੁਰਬਾਨੀਆਂ ਵਿੱਚੋਂ ਵੀ ਆਪਣੇ ਰਾਜਸੀ ਲਾਭਾਂ ਦੀ ਪੂਰਤੀ ਕਰਨ ਤੀਕ ਹੀ ਸੀਮਤ ਹੋ ਗਏ। ਕਰੂਜ਼ ਦੌਰਾਨ ਜਦ ਵੀ ਤੁਸੀਂ ਖਾਣਾ ਖਾਣ ਜਾਂਦੇ ਹੋ ਤਾਂ ਤੁਹਾਨੂੰ ਕੋਈ ਨਾ ਕੋਈ ਭਾਰਤੀ ਜ਼ਰੂਰ ਮਿਲਦਾ ਹੈ। ਸਾਡੇ ਦੇਸ਼ ਵਿਚਲੀ ਬੇਰੁਜ਼ਗਾਰੀ ਤੋਂ ਅੱਕਿਆ ਤੇ ਆਪਣੇ ਪਰਿਵਾਰ ਲਈ ਚੰਗੇ ਭਵਿੱਖ ਦੀ ਸਿਰਜਣਾ ਕਰਨ ਦੀ ਤਮੰਨਾ ਤੇ ਵਧੀਆ ਜ਼ਿੰਦਗੀ ਜਿਉਣ ਦਾ ਸੁਪਨਾ ਲੈ ਕੇ ਪ੍ਰਵਾਸ ਕਰਦਾ ਹੈ। ਜਿਹੜਾ ਵੀ ਵਿਦੇਸ਼ ਵਿੱਚ ਨੌਕਰੀ ਕਰਦਾ, ਉਸ ਦੇ ਮਨ ਵਿੱਚ ਆਪਣੇ ਰਾਜ, ਇਸ ਦੇ ਲੋਕਾਂ ਪ੍ਰਤੀ ਫਿਕਰਮੰਦੀ ਤੇ ਚਿੰਤਾ ਮਨ ਵਿੱਚ ਹਰਦਮ ਰਹਿੰਦੀ ਹੈ। ਇੱਕ ਰਾਤ ਖਾਣਾ ਖਾਣ ਗਏ ਤਾਂ ਮਨੀਪੁਰ ਦੀ ਰਹਿਣ ਵਾਲੀ ਲੜਕੀ ਸਾਡੀ ਟੇਬਲ ਤੇ ਸਰਵ ਕਰਨ ਵਾਲਿਆਂ ਵਿੱਚ ਸ਼ਾਮਲ ਸੀ। ਜਦ ਉਸ ਦੇ ਬੋਲਣ ਦੇ ਲਹਿਜੇ ਤੋਂ ਅੰਦਾਜ਼ਾ ਲਾ ਕੇ ਉਸ ਨੂੰ ਪੁੱਛਿਆ ਕਿ ਉਹ ਇੰਡੀਆ ਤੋਂ ਹੈ, ਤਾਂ ਉਸਨੇ ਦੱਸਿਆ ਕਿ ਉਹ ਮਨੀਪੁਰ ਦੀ ਰਹਿਣ ਵਾਲੀ ਹੈ। ਮਨੀਪੁਰ ਵਿੱਚ ਹੋ ਰਹੀਆਂ ਨਸਲੀ ਹਿੰਸਕ ਘਟਨਾਵਾਂ ਤੇ ਸੁੱਖੀ ਸਾਂਦੀ ਵਸਦੇ ਦੋਹਾਂ ਕਬੀਲਿਆਂ ਵਿੱਚ ਤਿੜਕ ਚੁੱਕੀ ਭਾਈਚਾਰਕ ਸਾਂਝ ਦਾ ਦਰਦ ਉਸ ਦੇ ਬੋਲਾਂ ਵਿੱਚ ਉਤਰ ਆਇਆ। ਉਸ ਦੇ ਲਹਿਜ਼ੇ ਵਿੱਚੋਂ ਮਨੀਪੁਰ ਵਿੱਚ ਰਹਿੰਦੇ ਆਪਣਿਆਂ ਦੀ ਪੀੜਾ ਦੀ ਚੀਸ ਸਮਝੀ ਜਾ ਸਕਦੀ ਸੀ। ਉਸ ਦਾ ਕਹਿਣਾ ਸੀ ਕਿ ਹੁਣ ਮਨੀਪੁਰ ਵਾਲੇ ਆਪਣੇ ਹੀ ਖਿੱਤੇ ਵਿੱਚ ਪਰਾਏ ਹੋ ਗਏ ਹਨ, ਕਿਉਂਕਿ ਸੁਰੱਖਿਆ ਬਲਾਂ ਵਾਲੇ ਹਰੇਕ ਮਨੀਪੁਰ ਵਾਸੀ ਤੇ ਸ਼ੱਕ ਕਰਦੇ ਹਨ। ਇਸ ਦਾ ਖਮਿਆਜ਼ਾ ਆਮ ਲੋਕਾਂ ਨੂੰ ਭੁਗਤਣਾ ਪੈ ਰਿਹਾ, ਜਦਕਿ ਰਾਜਨੀਤਿਕ ਲੋਕ ਆਪਣੇ ਨਿੱਜੀ ਹਿੱਤਾਂ ਖਾਤਰ ਮਨੀਪੁਰ ਨੂੰ ਬਲਦੀ ਦੇ ਬੁੱਥੇ ਦੇ ਰਹੇ ਹਨ। ਕੋਈ ਵੀ ਰਾਜਨੀਤਿਕ ਪਾਰਟੀ ਇਸ ਦਾ ਸਥਿਰ ਅਤੇ ਸ਼ਾਂਤੀਪੂਰਵਕ ਹੱਲ ਲੱਭਣ ਅਤੇ ਇਸ ਨੂੰ ਲਾਗੂ ਕਰਨ ਲਈ ਸੁਹਿਰਦ ਨਹੀਂ ਹੈ। ਉਸ ਦੀ ਵੇਦਨਾ ਨੂੰ ਸਮਝਿਆ ਜਾ ਸਕਦਾ ਹੈ। ਜਦ ਤੁਸੀਂ ਆਪਣਿਆਂ ਤੋਂ ਦੂਰ ਆਪਣਿਆਂ ਦੀ ਚਿੰਤਾ ਕਰਦੇ ਅਤੇ ਉਹਨਾਂ ਦੀ ਜੀਵਨੀ ਰੱਖਿਆ ਲਈ ਹਰਦਮ ਫਿਕਰਮੰਦ ਰਹਿੰਦੇ ਹੋ, ਤਾਂ ਤੁਹਾਡੇ ਲਈ ਸਾਹ ਲੈਣਾ ਵੀ ਦੁਸ਼ਵਾਰ ਹੋ ਜਾਂਦਾ ਹੈ। ਅਜਿਹੀ ਹੀ ਮਨੋਸਥਿਤੀ ਉਸ ਲੜਕੀ ਦੀ ਸੀ, ਪਰ ਸਾਨੂੰ ਮਿਲ ਕੇ ਉਸ ਨੂੰ ਕੁਝ ਰਾਹਤ ਮਿਲੀ, ਕਿਉਂਕਿ ਉਸ ਨੂੰ ਲੱਗਾ ਕਿ ਕੋਈ ਤਾਂ ਹੈ ਜਿਸ ਨਾਲ ਮੈਂ ਆਪਣੇ ਦਿਲ ਦੀ ਗੱਲ ਕਰਕੇ ਮਨ ਦਾ ਭਾਰ ਕੁਝ ਹਲਕਾ ਕਰ ਸਕਦੀ ਹਾਂ। ਅਗਲੇ ਦਿਨ ਬਰੰਚ ਕਰਦਿਆਂ ਇੱਕ ਨੌਜਵਾਨ ਔਰਤ ਨੇ ਜਦ ਸਾਨੂੰ ਪੁੱਛਿਆ ਕਿ ਉਹ ਬਰੰਚ ਵਿੱਚ ਕੀ ਖਾਣਗੇ, ਤਾਂ ਉਸ ਦੀ ਡਰੈਸ ਤੇ ਲੱਗੀ ਨੇਮ ਪਲੇਟ ਤੋਂ ਸਪਸ਼ਟ ਹੋਇਆ ਕਿ ਉਹ ਭਾਰਤੀ ਮੂਲ ਦੀ ਹੈ। ਜਦ ਉਸ ਨੂੰ ਇਸ ਬਾਰੇ ਪੁੱਛਣਾ ਚਾਹਿਆ ਤਾਂ ਉਸ ਨੇ ਦੱਸਿਆ ਕਿ ਉਹ ਦੁਨੀਆ ਭਰ ਵਿੱਚ ਚਾਹ ਲਈ ਮਸ਼ਹੂਰ ਖਿੱਤੇ ਦਾਰਜਲਿੰਗ ਦੀ ਰਹਿਣ ਵਾਲੀ ਹੈ। ਉਸ ਨੇ ਛੋਟੇ ਹੁੰਦਿਆਂ ਦਿੱਲੀ ਵਿੱਚ ਰਹਿੰਦਿਆਂ ਗੁਆਂਢ ਵਿੱਚ ਰਹਿਣ ਵਾਲੀ ਭਾਰਤ ਦੀ ਸਭ ਤੋਂ ਪਹਿਲੀ ਲੇਡੀ IPS ਅਫਸਰ ਕਿਰਨ ਬੇਦੀ ਕੋਲੋਂ ਬਹੁਤ ਕੁਝ ਸਿੱਖਿਆ ਤੇ ਉਸਨੇ ਬੇਦੀ ਦੇ ਲਾਡ ਪਿਆਰ ਨੂੰ ਵੀ ਮਾਣਿਆ। ਉਸਨੇ ਕਿਹਾ ਕਿ ਉਸਨੇ ਜਲੰਧਰ ਦੀ ਲਵਲੀ ਯੂਨੀਵਰਸਿਟੀ ਵਿੱਚੋਂ ਕੰਪਿਊਟਰ ਸਾਇੰਸ ਦੀ ਡਿਗਰੀ ਕੀਤੀ ਹੈ। ਉਸ ਨੂੰ ਬਹੁਤ ਹੀ ਨੇੜਤਾ ਮਹਿਸੂਸ ਹੋਈ ਜਦ ਉਸ ਨੂੰ ਪਤਾ ਲੱਗਾ ਕਿ ਅਸੀਂ ਵੀ ਜਲੰਧਰ ਕਪੂਰਥਲਾ ਤੋਂ ਹਾਂ। ਦੁੱਖ ਹੋਇਆ ਕਿ ਭਾਰਤ ਵਿੱਚ ਪੜ੍ਹੀ ਲਿਖੀ ਡਿਗਰੀ ਯਾਫਤਾ ਨੌਜਵਾਨਾਂ ਦੀ ਕੇਹੀ ਬਦਹਾਲੀ ਹੈ ਕਿ ਕੰਪਿਊਟਰ ਵਿੱਚ ਡਿਗਰੀ ਹੋਣ ਦੇ ਬਾਵਜੂਦ ਉਸ ਨੂੰ ਕਰੂਜ਼ ਵਿਚਲੇ ਰੈਸਟੋਰੈਂਟ ਵਿੱਚ ਕੰਮ ਕਰਨ ਦੀ ਮਜਬੂਰੀ ਹੈ। ਦਰਅਸਲ ਜਦ ਅਸੀਂ ਆਪਣੇ ਨੌਜਵਾਨਾਂ ਦੀਆਂ ਵਿੱਦਿਅਕ ਯੋਗਤਾਵਾਂ, ਉਹਨਾਂ ਦੀਆਂ ਸੇਵਾਵਾਂ ਆਪਣੇ ਦੇਸ਼ ਲਈ ਅਰਪਿਤ ਕਰਨ ਤੋਂ ਆਨਾਕਾਨੀ ਕਰਦੇ ਹਾਂ, ਤਾਂ ਨੌਜਵਾਨ ਵਰਗ ਵਿੱਚ ਪੈਦਾ ਹੋਈ ਮਾਯੂਸੀ ਬਹੁਤ ਸਾਰੀਆਂ ਅਲਾਮਤਾਂ ਪੈਦਾ ਕਰਦੀ ਹੈ। ਜਦ ਕੋਈ ਡਿਗਰੀ ਵਾਲਾ ਨੌਜਵਾਨ ਆਪਣੇ ਯੋਗਤਾ ਤੋਂ ਹੀਣੀ ਕਿਸੇ ਨੌਕਰੀ ਕਰਨ ਵਿੱਚ ਮਜਬੂਰ ਹੁੰਦਾ ਹੈ, ਤਾਂ ਉਸ ਦੇ ਮਨ ਵਿੱਚ ਪੈਦਾ ਹੋਈ ਹੀਨ ਭਾਵਨਾ, ਉਸ ਦੀ ਸੋਚ ਵਿੱਚ ਆਪਣੇ ਦੇਸ਼ ਅਤੇ ਇਸ ਦੇ ਤੰਤਰ ਪ੍ਰਤੀ ਪੈਦਾ ਹੋਈ ਉਦਾਸੀਨਤਾ, ਵਤਨ ਪ੍ਰਤੀ ਬੇਗਾਨਗੀ ਪੈਦਾ ਕਰ ਦਿੰਦੀ ਹੈ। ਇਹੀ ਬੇਗਾਨਗੀ ਉਸ ਨੂੰ ਆਪਣੇ ਦੇਸ਼ ਨਾਲੋਂ ਟੁੱਟਣ, ਆਪਣੀਆਂ ਜੜ੍ਹਾਂ ਨਾਲੋਂ ਸਦਾ ਲਈ ਤਿੜਕ ਜਾਣ ਅਤੇ ਮੂਲ ਪ੍ਰਤੀ ਨਿਰਮੋਹਾ ਹੋਣ ਤੋਂ ਕੋਈ ਨਹੀਂ ਰੋਕ ਸਕਦਾ। ਸਮੁੰਦਰ ਤੇ ਤੈਰ ਰਹੀ ਇਸ ਨਿੱਕੀ ਜਿਹੀ ਦੁਨੀਆ ਵਿੱਚ ਰਹਿੰਦਿਆਂ ਕਈ ਵਾਰ ਅਚਨਚੇਤੀ ਤੁਹਾਨੂੰ ਆਪਣਾ ਵੀ ਮਿਲ ਹੀ ਜਾਂਦਾ ਹੈ। ਸਾਡੇ ਕਮਰੇ ਵਿਚਲਾ ਲਾਕਰ ਖੁੱਲ੍ਹ ਨਹੀਂ ਸੀ ਰਿਹਾ। ਜਦ ਇਸ ਬਾਰੇ ਸਰਵਿਸ ਡੈਸਕ ਤੇ ਫੋਨ ਕੀਤਾ ਤਾਂ ਉਹਨਾਂ ਨੇ ਟੈਕਨੀਸ਼ੀਅਨ ਨੂੰ ਭੇਜਿਆ। ਜਿਹੜਾ ਸ਼ਖਸ ਲਾਕਰ ਠੀਕ ਕਰਨ ਆਇਆ, ਉਹ ਸਾਨੂੰ ਦੇਖ ਕੇ ਅਚੰਭਿਤ ਹੋ ਗਿਆ ਤੇ ਅਸੀਂ ਵੀ ਹੈਰਾਨ। ਨਵਾਂ ਸ਼ਹਿਰ ਦੇ ਰਹਿਣ ਵਾਲੇ ਇਸ ਨੌਜਵਾਨ ਦੇ ਨਾਨਕੇ ਕਪੂਰਥਲੇ ਲਾਗਲੇ ਪਿੰਡ ਬਲੇਰ ਖਾਨਪੁਰ ਵਿਖੇ ਸਨ, ਜਿਸ ਦੇ ਨਾਲ ਦਾ ਪਿੰਡ ਸਿੱਧਪੁਰ ਮੇਰੇ ਸਾਢੂ ਸਾਹਿਬ ਦਾ ਹੈ। ਪੰਜਾਬੀ ਵਿੱਚ ਗੱਲ ਕਰਦਿਆਂ ਉਸਨੇ ਦੱਸਿਆ ਕਿ ਪਿਛਲੇ 2 ਸਾਲ ਤੋਂ ਮੈਂ ਮਿਆਮੀ ਵਿੱਚ ਕੰਮ ਕਰ ਰਿਹਾ। ਇਹ ਪਹਿਲੀ ਵਾਰ ਹੈ ਕਿ ਮੈਨੂੰ ਪੰਜਾਬੀ ਪਰਿਵਾਰ ਮਿਲਿਆ। ਇਸ ਤੋਂ ਪਹਿਲਾਂ ਐਰੋਲੈਂਡੋ ਵਿੱਚ ਕੰਮ ਕਰਦਿਆਂ ਇੱਕ ਪੰਜਾਬੀ ਪਰਿਵਾਰ ਮਿਲਿਆ ਸੀ। ਆਪਣੀ ਮਿੱਟੀ ਦੇ ਜਾਏ ਦਾ ਬੜੇ ਲੰਮੇ ਵਕਫੇ ਬਾਅਦ ਆਪਣੀ ਮਾਂ ਬੋਲੀ ਵਿੱਚ ਗੱਲ ਕਰਨਾ ਸਾਨੂੰ ਅਤੇ ਉਸ ਨੂੰ ਬਹੁਤ ਚੰਗਾ ਲੱਗਿਆ।
ਪੰਜਾਬੀਆਂ ਦੀ ਆਪਸੀ ਸਾਂਝ ਨਿਕਲੀ ਆਉਂਦੀ ਹੈ। ਗੱਲਾਂ ਗੱਲਾਂ ਵਿੱਚ ਨਿੱਜੀ ਨੇੜਤਾ ਤੱਕ ਪਹੁੰਚਣ ਨਾਲ ਉਸ ਨੌਜਵਾਨ ਨੂੰ ਅਸੀਮ ਖੁਸ਼ੀ ਮਿਲੀ। ਜਾਣ ਲੱਗਾ ਕਹਿਣ ਲੱਗਾ ਕਿ ਜਦ ਵੀ ਲੋੜ ਹੋਵੇ ਮੈਂ ਹਾਜ਼ਰ ਹਾਂ। ਧੰਨਵਾਦ।